ਦੇ ਨੇ।
ਆਹੋ।
ਆਹੋ ਕੀ?
ਕਿਹੜੀ ਕੰਪਨੀ ਦੇ ਨੇ?
ਇਹ ਸਾਰੇ ਬ੍ਰਾਂਡਡ ਕੰਪਨੀਆਂ ਦੇ ਬੈਗ ਨੇ।
ਅੱਛਾ, ਟੁੱਟਦੇ ਨਹੀਂ ਜਮਾ ਵੀ?
ਉਹ ਤੂੰ ਮਾੜ ਵਾਲਿਆਂ ਦੀ ਸ਼ਾਪ ਤੇ ਖੜਿਆ, ਇਹੋ ਜਿਹੇ ਬੈਗ ਮਿਲਦੇ ਨੇ ਉਰੇ, ਟੁੱਟਦੇ ਟੱਟਦੇ।
ਜੀ ਪਹਿਲਾਂ ਤਾਂ ਤੁਹਾਨੂੰ ਸਾਡੇ ਹਥਿਆਰ ਚੈੱਕ ਕਰਾਨਾ ਹੈ। ਆ ਤਾਂ ਹੈਗਾ ਮਾਈਕ ਡਿਜੀਟੈਕ ਦਾ।
ਤੇ ਆਫਰ ਚੱਲੀ ਤਾਂ 403 ਪਜਾਮੇ, 403 ਟੀ-ਸ਼ਰਟਾਂ ਦਈ ਜਾਂਦੇ ਵੀਰੇ।
ਤੇ ਬਾਕੀ ਰੁਕਿਆ, ਇੱਕ ਮਿੰਟ, ਦੁਬਾਰੇ ਕੱਟ ਕੇ ਕਰੀਏ।
ਕੱਟ ਲਓ ਦੋ।
ਹਾਂਜੀ, welcome back to new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅੱਜ ਫੇਰ ਆਪਾਂ ਪਹੁੰਚੇ ਹਾਂ ਸ਼ਹਿਰ ਰਤੀਏ ਪ੍ਰਮੋਸ਼ਨ ਕਰਨ, ਤੇ ਪਹਿਲਾਂ ਇਹਨਾਂ ਦੀ ਕਰਦੀ ਹੈ ਮੋਂਗਾ ਗਾਰਮੈਂਟ ਵਾਲੇ ਬਾਈ, ਜਿਨ੍ਹਾਂ ਦੀ ਰਤੀਏ ਦੀ ਬਹੁਤ ਮਸ਼ਹੂਰ ਦੁਕਾਨ ਹੈ ਰੈਡੀਮੇਡ ਦੀ। ਜੇ ਕਿਸੇ ਨੇ ਵੀ ਕੱਪੜੇ ਲੈਣੇ ਹੋਣ, ਤੁਹਾਨੂੰ ਆਫਰ ਦੱਸ ਦਿੰਦੇ ਆ। ਬਾਈਆਂ ਲਵੇ ਬਹੁਤ ਘੈਂਟ ਘੈਂਟ ਆਫਰ ਚੱਲਦੇ ਰਹਿੰਦੇ ਨੇ। ਤੇ ਬਾਕੀ ਨਾਲੇ ਤੁਹਾਨੂੰ ਦਿਖਾਉਂਦੇ ਆ ਸਾਡਾ ਸਮਾਨ, ਜਿਵੇਂ ਕਿ ਟਰਾਈਪੋਡ, ਮਾਈਕ, ਸਾਡੇ ਲਵੇ ਕੀ ਕੁਝ ਹੁੰਦਾ ਹੈ। ਜੀ ਪਹਿਲਾਂ ਤਾਂ ਤੁਹਾਨੂੰ ਸਾਡੇ ਹਥਿਆਰ ਚੈੱਕ ਕਰਾਨਾ ਹੈ। ਆ ਤਾਂ ਹੈਗਾ ਮਾਈਕ ਡਿਜੀਟੈਕ ਦਾ, ਤੇ ਆ ਸਾਡੇ ਲਈ ਦੂਜੇ ਮਾਈਕ ਨੇ, ਦੋ ਮਾਈਕ ਨੇ। ਤੇ ਉਸ ਤੋਂ ਬਾਅਦ ਆ ਏਅਰਪੋਡ ਨੇ, ਚਾਰਜਰ ਹੋ ਗਿਆ, ਇੱਕ ਪਾਵਰ ਬੈਂਕ ਹੈ ਤੇ ਵੱਡੇ ਦੋ ਟਰਾਈਪੋਡ ਨੇ। ਆ ਤਾਂ ਸਾਡਾ ਅਸੈਸਰੀ ਹੈ, ਮਤਲਬ ਜਿੱਤੇ ਅਸੀਂ ਵੀਡੀਓ ਵਗੈਰਾ ਸ਼ੂਟ ਕਰਦੇ ਨੇ। ਬਾਕੀ ਹੁਣ ਆਪਾਂ ਮੋਂਗੇ ਵਾਲੇ ਬਾਈ ਨਾਲ ਗੱਲਬਾਤ ਕਰਦੇ ਹਾਂ। ਹੋਰ ਸਰ, ਆਪਣੇ ਤੇ ਕੀ ਕੀ ਆਫਰ ਚੱਲਦੇ ਰਹਿੰਦੇ ਨੇ?
ਵੀਰੇ, ਆਫਰ ਆਪਣੇ ਚੱਲਦੇ ਨੇ, 1500 ਦੇ ਵਿੱਚ ਆਪਾਂ ਦੋ ਪੈਂਟ ਸ਼ਰਟਾਂ ਦੇ ਰਹੇ ਹਾਂ।
ਠੀਕ ਹੈ, ਤੇ ਗਿਫਟ ਗੁਫਟ?
ਗਿਫਟ ਵੀ ਦੇ ਰਿਹਾ, ਇੱਕ ਡੀਓ ਦੇ ਰਿਹਾ 250-300 ਵਾਲਾ, ਇੱਕ ਬੈਲਟ ਦੇ ਰਿਹਾ, ਤਿੰਨ ਜਰਾਬਾਂ ਦੇ ਰਿਹਾ ਫਿਲਹਾਲ ਤਾਂ।
ਠੀਕ।
ਤੇ ਪਜਾਮੇ ਟੀ-ਸ਼ਰਟਾਂ ਤੇ ਆਫਰ ਚੱਲੀ ਤਾਂ 403 ਪਜਾਮੇ, 403 ਟੀ-ਸ਼ਰਟਾਂ ਦਈ ਜਾਂਦੇ ਵੀਰੇ।
ਤੇ ਬਾਕੀ ਬਾਈਆਂ ਦਾ ਆਪਾਂ ਸਕਰੀਨ ਤੇ ਨੰਬਰ ਪਾ ਦਾਂਗੇ, ਤੁਹਾਨੂੰ ਦੁਕਾਨ ਦਿਖਾ ਦਿੰਦੇ ਆ। ਜਦੋਂ ਵੀ ਆਓ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਆ ਮੋਂਗਾ ਗਾਰਮੈਂਟ ਹੈ ਤੇ ਆ ਆਪਣਾ ਵੱਡਾ ਬ੍ਰਦਰ ਹੈ ਜਿਹੜਾ ਪ੍ਰਮੋਸ਼ਨਾਂ ਕਰਦਾ ਹੈ। ਅੱਜ ਆਪਾਂ ਪ੍ਰਮੋਸ਼ਨ ਕਰਾਂਗੇ ਮਾੜਾ ਵਾਲੇ ਜੀ ਦੀ। ਆ ਸਾਹਮਣੇ ਦੁਕਾਨ ਹੈ ਲਾਲ ਬੋਰਡ ਵਾਲਿਆਂ ਦੀ, ਤੁਸੀਂ ਦੇਖ ਸਕਦੇ ਹੋ। ਇਹਨਾਂ ਦੀ ਵੀਡੀਓ ਤੁਹਾਨੂੰ ਮਿਲੂਗੀ ਆਪਣੇ Jakhal Junction ਪੇਜ ਤੇ, ਤੇ ਉਸ ਤੋਂ ਬਾਅਦ ਇੱਕ ਆਪਣੇ ਅਮਨ ਸੋਤੇ ਦੇ ਪੇਜ ਤੇ। ਬਾਕੀ ਵੀ ਵਲੌਗ ਨਾਲ ਬਣੇ ਰਹੀਓ। ਹੋਰ ਬੱਚੀ ਕਿਵੇਂ ਆ? ਠੀਕ ਹੈ। ਮੂੰਹ ਕਿਉਂ ਲੁਕਾਉਣਾ ਹੈ? ਸ਼ਰਮ ਆਂਦੀ ਹੈ? ਕੁੜੀ ਆਂ ਤੂੰ, ਫੇਰ ਮੂੰਹ ਕਿਉਂ ਲੁਕਾਉਣਾ ਹੈ? ਕੀ ਨਾਮ ਹੈ ਤੇਰਾ?
ਰਿਤਿਕ।
ਹੈ?
ਰਿਤਿਕ।
ਰਿਤਿਕ, ਆ ਕਿਊਟ ਜਿਹਾ ਬੇਬੀ ਹੈ। ਚਲੋ ਬਾਕੀ ਵਲੌਗ ਨਾਲ ਬਣੇ ਰਹੀਓ ਐਂਡ ਤੱਕ, ਤੁਹਾਨੂੰ ਦਿਖਾਉਂਦੇ ਆ। ਹੁਣ ਅੱਗੇ ਪ੍ਰਮੋਸ਼ਨ ਦਾ ਕਾਰੋਬਾਰ ਕਰਦੇ ਆ ਸਟਾਰਟ। ਆਪਾਂ ਕਰਨੀ ਹੈ ਇਹਨਾਂ ਦੀ ਪ੍ਰਮੋਸ਼ਨ ਮੜ ਵਾਲੇ ਦੀ। ਹੁਣ ਕਰਦੇ ਆ ਅੰਦਰ ਜਾ ਕੇ ਗੱਲਬਾਤ। ਲਓ ਜੀ, ਸਾਡੇ ਮਾਈਕ ਮੂਕ ਹੋਏ ਤਿਆਰ।
15,300।
ਕਰਦੇ ਆ ਪ੍ਰਮੋਸ਼ਨ ਸਟਾਰਟ। ਆ ਬਾਈ ਜੀ ਨਾਲ ਕਰਨੀ ਆ ਅੱਜ ਆਪਾਂ ਵੀਡੀਓ। ਇਹ ਦੁਕਾਨ ਹੈ ਇਹਨਾਂ ਦੀ, ਜਨਰਲ ਸਟੋਰ।
ਹਾਂਜੀ, ਵੱਧ ਗਿਆ ਰੇਟ।
ਆ ਗਈ ਉੱਪਰ। ਆ ਬਾਈਆਂ ਦੀ ਦੁਕਾਨ ਆ, ਅੱਜ ਆਫਰ ਲਾਣੇ ਨੇ ਟੈਚੀਆਂ ਦੇ, ਬੈਗਾਂ ਦੇ। ਤੀਜੀ ਮੰਜ਼ਿਲ ਤੇ ਆ ਗਏ। ਹਾਂ ਬਾਈ ਚੋਬਰ।
ਵਧੀਆ ਵਧੀਆ ਚੱਲੀ ਜਾਂਦੀ ਆ। ਬਾਕੀ ਪ੍ਰਮੋਸ਼ਨ ਦਾ ਤੁਸੀਂ ਦੇਖ ਸਕਦੇ ਹੋ, ਆਪਾਂ ਮਾੜਾ ਵਾਲਿਆਂ ਦੀ ਸ਼ਾਪ ਤੇ ਖੜੇ ਆ ਰਤੀਏ। ਬਿਲਕੁਲ ਵਿਪਨ ਵੀਰੇ ਦੀ ਬਹੁਤ ਮਸ਼ਹੂਰ ਦੁਕਾਨ ਹੈ। ਜੇ ਲੋਕੇਸ਼ਨ ਦੀ ਗੱਲ ਕਰੀਏ, ਬਿਲਕੁਲ ਮੋਂਗਾ ਗਾਰਮੈਂਟ ਦੇ ਸਾਹਮਣੇ ਹੈ। ਤੁਸੀਂ ਮੋਂਗਾ
ਉਹ ਸਾਹਮਣੇ ਮੋਂਗਾ ਗਾਰਮੈਂਟ ਹੈ।
ਸਾਹਮਣੇ ਬਿਲਕੁਲ ਰਤੀਏ ਦੀ ਮਸ਼ਹੂਰ ਦੁਕਾਨ ਮੋਂਗਾ ਗਾਰਮੈਂਟ ਦੇ ਬਿਲਕੁਲ ਸਾਹਮਣੇ ਆ। ਲਾਲ ਬੋਰਡ ਹੈ ਇਹਨਾਂ ਦਾ ਮਾੜਾ ਵਾਲਿਆਂ ਦਾ। ਤੇ ਬਾਈ ਕੋਲੇ ਟੈਚੀਆਂ ਵਗੈਰਾ, ਜਨਰਲ ਸਟੋਰ ਦਾ ਜਿੰਨਾ ਵੀ ਲੇਡੀ ਦਾ ਸਮਾਨ ਹੈ, ਸਾਰਿਆਂ ਤੇ ਆਫਰ ਹੈ। ਇਹੋ ਜਿਹੇ ਕੰਗਣ ਬਿਲਕੁਲ ਗਰੰਟੀ ਵਾਲੇ, ਹਰੇਕ ਮਾਲ ਬਹੁਤ ਵਧੀਆ ਰੇਟ ਤੇ ਤੇ ਬਹੁਤ ਵਧੀਆ ਜੈਨੂਅਨ ਤਰੀਕੇ ਦਾ ਮਿਲੂਗਾ। ਜਲਦੀ ਤੋਂ ਜਲਦੀ ਵਿਜ਼ਿਟ ਕਰੋ।
ਲੈ ਬਈ, ਹੁਣ ਆਪਾਂ ਕਰਦੇ ਆਂ ਪ੍ਰਮੋਸ਼ਨ ਸਟਾਰਟ। ਆਪਣੇ ਵਲੌਗ 'ਚ ਵੀ ਪ੍ਰਮੋਸ਼ਨ ਹੋ ਗਈ ਬਾਈਆਂ ਦੀ।
ਲਓ ਜੀ, ਹੁਣ ਕਰਦੇ ਹਾਂ ਆਪਾਂ ਪ੍ਰਮੋਸ਼ਨ ਸਟਾਰਟ। ਇੱਧਰ ਬਾਈ ਜੀ ਉਹ ਕਰ ਰਹੇ ਨੇ ਸਾਰੇ ਸਮਾਨ ਦੀ ਸੈਟਿੰਗ।
ਤੂੰ ਆਪਦੇ ਬਲੌਗ ਦਾ ਥੋੜਾ ਉਹ ਰੱਖੀ।
ਹੁਣ ਆਪਾਂ ਕਰਦੇ ਹਾਂ, ਬਾਕੀ ਮਿਲਦੇ ਹਾਂ ਅੱਗੇ, ਵਲੌਗ ਨਾਲ ਬਣੇ ਰਹੀਓ ਆਪਣੇ ਨਾਲ, ਤੁਹਾਨੂੰ ਹੋਰ ਵੀ ਵਧੀਆ ਵਧੀਆ ਚੀਜ਼ ਦਿਖਾਵਾਂਗੇ।
ਆਹ ਦੇਖ ਲਓ ਨਾ ਬਲੂ ਜਿਹਾ
ਆ ਲਓ ਜੀ, ਇਹਨਾਂ ਦੀ ਕਰਨੀ ਆਪਾਂ ਸਫਾਰੀ ਬੈਗਾਂ ਦੀ ਪ੍ਰਮੋਸ਼ਨ। ਬਾਕੀ ਆ ਬਾਈਆਂ ਲਵੇ ਹੋਰ ਵੀ ਬਹੁਤ ਸਟਾਕ ਹੈ, ਸਟਾਕ ਦੀ ਕੋਈ ਕਮੀ ਨਹੀਂ।
ਮਾੜਾ
ਓਹੋ ਓਹੋ ਓਹੋ, ਕੋਈ ਚੱਕਰ ਨਹੀਂ ਹੈ, ਤਾਂ ਅਨਬ੍ਰੇਕੇਬਲ ਨੇ ਆ, ਕਿਹੜਾ ਟੁੱਟਣਗੇ।
ਤੇ ਨਾ ਨਾ, ਇਹ ਤਾਂ ਨਹੀਂ ਟੁੱਟਣਗੇ, ਇੱਧਰ ਡਰ ਲੱਗਦਾ ਨਾ ਪਰਾਂ ਤੋਂ।
ਉਹ ਰੁਕਿਆ ਇੱਕ ਮਿੰਟ, ਦੁਬਾਰੇ ਕੱਟ ਕੇ ਕਰੀਏ।
ਕੱਟ ਲਓ ਦੋ।
ਲਈ ਤਾਂ ਰੈਗੂਲਰ ਆ। ਤੁਸੀਂ ਵੀਰੇ ਇਹ ਹੁਣ ਕਰ ਦਿਓ ਸਟਾਰਟ। ਓਏ ਓਏ ਓਏ, ਹੈਲੋ ਹੈਲੋ, ਕੀ ਹੋ ਗਿਆ ਤੇਰੇ ਖੜੇ ਖੜੇ ਦੇ? ਕਿਉਂ ਦਿਮਾਗ ਹਿੱਲ ਰਿਹਾ?
ਕੀ ਹੋ ਗਿਆ? ਅਨਬ੍ਰੇਕੇਬਲ ਇਹ ਕਿਹੜਾ ਟੁੱਟਦੇ ਨੇ?
ਆਹੋ, ਕਿਹੜੀ ਕੰਪਨੀ ਦੇ ਨੇ?
ਆਹੋ ਕੀ, ਇਹ ਸਾਰੇ ਬ੍ਰਾਂਡਡ ਕੰਪਨੀਆਂ ਦੇ ਬੈਗ ਨੇ।
ਅੱਛਾ, ਟੁੱਟਦੇ ਨਹੀਂ ਜਮਾ ਵੀ? ਮੈਂ ਵੀ ਦੇਖਦਾ
ਉਹ ਤੂੰ ਮਾੜ ਵਾਲਿਆਂ ਦੀ ਸ਼ੋਪ ਤੇ ਖੜਿਆ, ਇਹੋ ਜਿਹੇ ਬੈਗ ਮਿਲਦੇ ਨੇ ਉਰੇ, ਟੁੱਟਦੇ ਟੱਟਦੇ ਕੋਈ ਨਹੀਂ, ਜਿਹੇ ਜਿਹਾ ਮਰਜ਼ੀ ਬੈਗ ਲੈ ਲੈ ਭਾਵੇਂ।
ਕਿੱਥੇ ਰਤੀਏ ਖੜੇ ਆਂ।
ਆ ਰਤੀਏ ਖੜਿਆ ਤੂੰ ਮਾੜ ਵਾਲਿਆਂ ਦੀ ਸ਼ੋਪ ਤੇ। ਔਰ ਇਹੋ ਜਿਹਾ ਬੈਗ ਨਾ ਜਿਹੜਾ ਬਾਜ਼ਾਰ ਦੇ ਅੰਦਰ ਸਾਰੇ 15-1500 ਦੇ ਵੇਚਦੇ ਆ, ਪਤਾ ਮਾੜ ਵਾਲੇ ਕਿੰਨੇ ਦਾ ਵੇਚ ਰਹੇ?
ਅੱਛਾ ਯਾਰ, ਹਾਂ
ਸਿਰਫ 850 ਰੁਪਏ ਦਾ। ਕਿੰਨੇ ਦਾ?
ਪੱਕੀ ਗੱਲ ਹੈ?
ਪੱਕੀ ਗੱਲ ਹੈ।
ਮੈਂ ਭੇਜਦਾ ਗਾਹਕਾਂ ਨੂੰ, ਕਿਤੇ ਮੁੱਕਰ ਜਾਓ।
ਉਹ ਮੁੱਕਰਨ ਦੀ ਗੱਲ ਹੀ ਨਹੀਂ, ਅਨਬ੍ਰੇਕੇਬਲ ਬੈਗ ਸਟਾਕ ਦੀ ਤਾਂ ਕੋਈ ਕਮੀ ਨਹੀਂ ਹੈਗੀ ਸਾਡੇ ਕੋਲੇ।
ਅੱਛਾ, ਤੇ ਆਣਾ ਕਿੱਥੇ ਪਊਗਾ? ਪੂਰਾ ਐਡਰੈਸ ਤਾਂ ਦੱਸ ਬਾਈਆਂ ਨੂੰ।
ਪੂਰਾ ਐਡਰੈਸ ਹੈ, ਪੂਰਾ ਐਡਰੈਸ ਕਨਫਰਮ ਕਰ ਲਓ ਬਾਈ ਜੀ। ਭਗਤ ਸਿੰਘ ਚੌਂਕ ਖੜਿਆ, ਜਦੋਂ ਭਗਤ ਸਿੰਘ ਤੋਂ ਮੇਨ ਬਾਜ਼ਾਰ ਵਾਲੀ ਸਾਈਡ ਆਉਂਦੇ ਆ ਚੌਂਕ ਤੋਂ, ਤਾਂ ਮਾੜ ਵਾਲਿਆਂ ਦੀ ਸ਼ੋਪ ਹੈ, ਲਾਲ ਬੋਰਡ ਲੱਗਿਆ, ਵਿਪਨ ਵੀਰੇ ਦੀ ਦੁਕਾਨ ਤੇ ਖੜੇ ਆ। ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਬਿਲਕੁਲ ਮੋਂਗਾ ਗਾਰਮੈਂਟ ਦੇ ਬਿਲਕੁਲ ਸਾਹਮਣੇ। ਆਹੇ ਜੀ ਅਨਬ੍ਰੇਕੇਬਲ ਬੈਗ ਜਿਹੜੇ ਬਾਜ਼ਾਰ ਦੇ ਅੰਦਰ ਦੇਖ ਲੈ ਅੱਪ ਰੇਟਾਂ ਦੇ ਮਿਲਦੇ ਆ, ਪਰ ਮਾੜ ਵਾਲੇ ਬਾਈ ਨਾ ਬਿਲਕੁਲ ਲੈਸ ਤੇ ਦੇਣ ਲੱਗ ਰਹੇ ਨੇ।
ਕਲਰ ਵੀ ਚੈੱਕ ਕਰ, ਕਲਰ ਵੀ ਸੋਹਣੇ ਸੋਹਣੇ ਆ।
ਮੈਂ ਕਹਿੰਦਾ ਕਲਰ ਦੇਖ ਤੂੰ, ਇੰਨੇ ਪਿਆਰੇ ਕਲਰ, ਇੰਨੇ ਸੋਹਣੇ ਕਲਰ ਬਾਜ਼ਾਰ 'ਚ ਕਿਤੋਂ ਮਿਲਣਗੇ ਨਹੀਂ। ਜੇ ਆਹ ਦੇਖ, ਆਹ ਬੈਗ ਦੇਖ ਤੂੰ, ਮਾਇਆ ਨਾ ਮੰਨ ਵੀ ਉਹੀ ਬੈਗ ਹੈ, ਜਿਹੜੇ ਮਰਜ਼ੀ ਬੈਗ ਤੇ ਚੜ ਲੈ, ਸਾਰੇ ਦੇ ਸਾਰੇ ਅਨਬ੍ਰੇਕੇਬਲ, ਕੁਛ ਨਹੀਂ ਹੁੰਦਾ ਇਹਨਾਂ ਬੈਗਾਂ ਨੂੰ, ਉਹੇ ਜਿਹੇ ਦੇ ਉਹੇ ਜਿਹੇ।
ਲੋ ਜੀ, ਜਲਦੀ ਤੋਂ ਜਲਦੀ ਤੁਸੀਂ ਵੀ ਵਿਜ਼ਿਟ ਕਰੋ
ਦੀ ਵਿਜ਼ਿਟ ਕਰੋ ਬਾਈ, ਮਾੜਾ ਵਾਲਿਆਂ ਦੀ ਸ਼ਾਪ ਤੇ ਖੜਿਆ, ਬਾਕੀ ਸਕਰੀਨ ਤੇ ਬਾਈਆਂ ਦਾ ਨੰਬਰ ਚੱਲ ਰਿਹਾ।
ਤੇ ਇੱਕ ਗੱਲ ਨੋਟ ਕਰ ਲਓ, ਲਾਲ ਬੋਰਡ ਹੋਊਗਾ
ਆ ਬਾਈ ਦੀ ਬਾਈ ਦੁਕਾਨ ਦਾ ਲਾਲ ਬੋਰਡ ਹੈ ਮਾੜਾ ਵਾਲਾ, ਵਿਪਨ ਵੀਰਾ ਦੁਕਾਨ ਤੇ ਬੈਠਿਆ ਹੁੰਦਾ ਤੇ ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ। ਜਲਦੀ ਤੋਂ ਜਲਦੀ ਇਹੋ ਜਿਹੇ ਬੈਗ ਲੈਣ ਲਈ ਵਿਜ਼ਿਟ ਕਰੋ ਰਤੀਆ।
ਜੀ। ਇੱਕ ਵੀਡੀਓ ਤਾਂ ਹੋ ਗਈ ਸਾਡੀ ਕੰਪਲੀਟ, ਹੁਣ ਆਪਾਂ ਦੂਜੀ ਵੀਡੀਓ ਬਣਾ ਰਹੇ ਹਾਂ ਬੈਗ ਦੀ। ਜੇ ਕੋਈ ਵੀ ਮੇਰੀ ਭੈਣ ਨੂੰ ਬੈਗ ਲੈਣਾ ਹੋਵੇ ਤਾਂ ਇੱਥੇ ਮਾੜਾ ਵਾਲਿਆਂ ਦੀ ਸ਼ੋਪ ਤੇ ਵਿਜ਼ਿਟ ਕਰ ਸਕਦੇ ਆ, ਲਾਲ ਬੋਰਡ ਵਾਲੀ। ਬਾਕੀ ਸਕਰੀਨ ਤੇ ਬਾਈਆਂ ਦਾ ਨੰਬਰ ਚੱਲ ਰਿਹਾ ਤੇ ਆਪਣੇ ਬਲੌਗ ਨਾਲ ਬਣੇ ਰਹੋ, end tak jrur ਦੇਖਿਓ, ਸਕਿੱਪ ਨਾ ਕਰਿਓ, ਅੱਗੇ ਅੱਗੇ ਮਜ਼ਾ ਆਉਣ ਵਾਲਾ ਤੁਹਾਨੂੰ। ਹੁਣ ਘੈਂਟ ਵੀਡੀਓ ਬਣਾਵਾਂਗੇ ਪੂਰੀ। ਤਾਂ ਬਣਾਈ ਸੀ, ਹੁਣ ਭੈਣਾਂ ਵਾਸਤੇ ਆਪਾਂ ਲਾਵਾਂਗੇ ਫ੍ਰੀ। ਦੇਖ ਸਕਦੇ ਹੋ ਸਲਿੰਗ ਬੈਗ ਹੈ, ਜਮਾ ਫ੍ਰੀ ਲਾਵਾਂਗੇ। ਕਲਰ ਸੋਹਣੇ ਸੋਹਣੇ ਆ। ਫ੍ਰੀ ਕਿਵੇਂ ਮਿਲਣਗੇ, ਇਹਦੇ ਵਾਸਤੇ ਤੁਹਾਨੂੰ ਦੇਖਣੀ ਪਊਗੀ ਆਪਣੇ ਇੰਸਟਾਗ੍ਰਾਮ ਤੇ ਅਮਨ ਸਹੋਤਾ 299 ਪੇਜ ਫੋਲੋ ਕਰਨਾ ਪਊਗਾ।
ਤੇ ਫੁੱਲ ਵੀਡੀਓ ਆਊਗੀ, ਫੁੱਲ ਵੀਡੀਓ ਤੇ ਤੁਹਾਨੂੰ ਸਾਰੇ ਆਫਰ ਦੇਵਾਂਗੇ।
ਫੁੱਲ
ਆਪਾਂ ਖੜੇ ਆ ਮੋਂਗਾ ਗਾਰਮੈਂਟ ਦੇ ਬਿਲਕੁਲ ਸਾਹਮਣੇ ਤੇ ਮਨਜੀਤ ਜੁਐਲਰਸ ਦੇ ਨਾਲ ਮਾੜ ਵਾਲਿਆਂ ਦੀ ਸ਼ਾਪ ਤੇ ਲਾਲ ਰੰਗ ਦਾ ਬੋਰਡ ਹੈ ਤੇ ਵਿਪਨ ਵੀਰਾ ਆਪਣੇ ਨਾਲ ਹੈ, ਸਾਹਮਣੇ ਦੇਖ ਸਕਦੇ ਹੋ।
ਮਾੜਾ ਵਾਲੇ ਦੀ ਸ਼ੋਪ ਹੈ, ਇਹਨਾਂ ਦਾ ਲਾਲ ਰੰਗ ਦਾ ਬੋਰਡ ਹੈ।
ਤੇ ਇਹਨਾਂ ਦੀ ਸ਼ਾਪ ਤੇ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ।
ਆ ਲਓ ਫ੍ਰੀ ਫ੍ਰੀ ਫ੍ਰੀ। ਹੁਣ ਕਰਦੇ ਹਾਂ ਆਪਾਂ ਸ਼ੁਰੂਆਤ ਆਪਣੀ ਵੀਡੀਓ ਦੀ।
ਬੈਗ ਬਿਲਕੁਲ ਦਿੱਤਾ ਜਾਊਗਾ ਫ੍ਰੀ। ਬਾਕੀ ਬਾਈ ਜੀ ਨਾਲ ਕਰਦੇ ਆ ਗੱਲਬਾਤ। ਬਾਈ ਜੀ, ਫ੍ਰੀ ਪੱਕਾ ਦੇ ਰਹੇ ਹੋ?
ਪੱਕਾ ਜੀ ਪੱਕਾ, ਜਿਹੜਾ ਹੀ 2000 ਦਾ ਸਮਾਨ ਲਊਗਾ।
ਹਾਂਜੀ।
ਕੋਈ ਮਰਜ਼ੀ ਲੈ ਲੇ।
ਪਹਿਲਾਂ ਅਸੀਂ ਕਰ ਰਹੇ ਹਾਂ ਸੈਟਿੰਗ ਵੀ ਕਾਹਦਾ ਆਫਰ ਲਾਣਾ ਹੈ, ਕਿਵੇਂ ਕੀ ਚੱਕਰ ਹੈ ਸਾਰਾ ਬਾਈ ਨਾਲ ਗੱਲਬਾਤ ਕਰਕੇ ਹੁਣ ਕਰਦੇ ਹਾਂ ਵੀਡੀਓ ਸ਼ੁਰੂਆਤ।
ਲਹਿੰਗਾ ਹਾਊਸ ਖੜੇ ਆ ਮਾੜਾ ਵਾਲਿਆਂ ਦੀ ਦੁਕਾਨ ਦੇ ਸਾਹਮਣੇ, ਬਿਲਕੁਲ ਆਰਕੇ ਸਟੂਡੀਓ ਦੇ ਨਾਲ ਤੇ।
ਲਓ ਜੀ, 300, 300, 300, ਮੇਰੀ ਰਤੀ ਵਾਲੀ ਭੈਣਾਂ ਵਾਸਤੇ ਆਫਰ ਲੈ ਕੇ ਆ ਗਏ ਆਪਾਂ ਪਰਸਾਂ ਤੇ ਓਨਲੀ 300 ਰੁਪਏ ਚ। ਆਹ ਦੇਖੋ ਬਈ, ਜੇ ਕਿਸੇ ਨੇ ਲਹਿੰਗਾ ਲੂੰਗਾ ਲੈਣਾ, ਵਿਆਹ ਆ ਰਿਹਾ, ਤਾਂ ਉਰੇ ਲਹਿੰਗੇ ਵੀ ਬਹੁਤ ਸੋਹਣੇ ਸੋਹਣੇ ਮਿਲਦੇ ਨੇ। ਮੈਂ ਤਾਂ ਆਪਦੀ ਬਹੂ ਵਾਸਤੇ ਬੁੱਕ ਕਰ ਲਿਆ, ਤੁਸੀਂ ਵੀ ਆ ਜਾਓ ਹੁਣ, ਬੁੱਕ ਕਰੋ ਸ਼ਗਨ ਲਹਿੰਗਾ ਹਾਊਸ। ਲਓ ਜੀ, ਆਪਾਂ ਆਏ ਸੀ ਅੱਜ ਪ੍ਰਮੋਸ਼ਨ ਕਰਨ, ਜਿਵੇਂ ਕਿ ਤੁਸੀਂ ਬਲੌਗ ਦੇਖ ਹੀ ਰਹੇ ਹੋ। ਬਾਕੀ ਜੇ ਮੇਰੀ ਕਿਸੇ ਭੈਣ ਦਾ ਵਿਆਹ ਹੈ, ਉਹ ਲੱਭ ਰਹੀ ਹੈ ਲਹਿੰਗਾ ਰਤੀਏ ਸ਼ਹਿਰ ਦੇ ਨੇੜੇ ਤੇੜੇ, ਤਾਂ ਤੁਸੀਂ ਰਤੀਏ ਸ਼ਗਨ ਲਹਿੰਗਾ ਹਾਊਸ ਵਿਜ਼ਿਟ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਇੱਕ ਤੋਂ ਇੱਕ ਸੋਹਣੇ ਤੋਂ ਸੋਹਣਾ ਲਹਿੰਗਾ। ਤੇ ਮਾਰਕੀਟ 'ਚ ਜੇ ਰੈਂਟ ਦੀ ਗੱਲ ਕਰੀਏ, ਰੈਂਟ ਚੱਲਦਾ ਮੇਬੀ 8000, 9000। ਬਾਈ ਜੀ ਹੋਰ 2100, 3100 ਦਾ ਕੰਬੋ ਬਣਾਇਆ ਬਾਈਆਂ ਨੇ, ਨਾਲ ਵਿਦ ਜਵੈਲਰੀ ਵੀ ਦੇਣਗੇ। ਤੁਸੀਂ ਵੀ ਜਲਦੀ ਤੋਂ ਜਲਦੀ ਵਿਜ਼ਿਟ ਕਰੋ ਸ਼ਗਨ ਲਹਿੰਗਾ ਹਾਊਸ, ਸ਼ਹਿਰ ਰਤੀਆ। ਬਾਕੀ ਆਪਣਾ ਬਲੌਗ ਦੇਖਦੇ ਰਹੋ, ਹਲੇ ਤਾਂ ਅੱਧਾ ਹੀ ਹੋਇਆ, ਹੋਰ ਵੀ ਵਾਧੂ ਪਿਆ।
ਉੱਥੇ ਖਲਾਰਾ ਬਹੁਤ ਪੈ ਜਾਏਗਾ।
ਲਓ ਜੀ, ਰਤੀਏ ਤੋਂ ਪ੍ਰਮੋਸ਼ਨ ਕਰਕੇ ਅਸੀਂ ਆ ਗਏ ਸੀ ਆਪਦੇ ਪਿੰਡ ਵੱਲ। ਅਸੀਂ ਹੁਣ ਪਹੁੰਚ ਗਏ ਸ਼ਹਿਰ ਪਿੰਡ ਸ਼ੱਕਰਪੁਰੇ। ਸ਼ੱਕਰਪੁਰੇ ਰੱਖਾਂਗੇ ਗਿਫਟ, ਜਿਵੇਂ ਕਿ ਹੁਣ ਤੁਹਾਨੂੰ ਪਤਾ ਅਮਨ ਬਾਈ ਆਪਣਾ ਗਿਫਟ ਰੱਖਦਾ ਹੁੰਦਾ ਹੈ। ਹੁਣ ਸ਼ੱਕਰਪੁਰੇ ਰੱਖਦੇ ਆ ਗਿਫਟ, ਦੇਖਦੇ ਆ ਕੌਣ ਦੇਣ ਆਊ।